ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਇਹ ਝੋਟੀ ਜੀ ਆਪਣੀ ਤੀਜਾ ਸੂਆ, 14-15 ਲੀਟਰ ਦੁੱਧ ਤਿਆਰ, ਅੰਬਾਲੇ ਚੱਲੀ ਆ। ਦੇਖੋ, ਸਾਡੇ ਵਾਸਤੇ ਵੀ ਬਹੁਤ ਮਾਣ ਵਾਲੀ ਗੱਲ ਆ, ਔਰ ਇਹ ਗੱਲ ਪੂਰੇ ਆਪਣੇ Punjab ਵਾਸਤੇ ਵੀ ਮਾਣ ਵਾਲੀ ਆ ਜਿਹੜੀ ਮੈਂ ਤੁਹਾਨੂੰ ਦੱਸਣ ਲੱਗਿਆ। ਉਹ ਬੰਦਿਆਂ ਕੋਲੇ 25-30 ਮੱਝਾਂ ਰੱਖੀਆਂ ਨੇ, ਅੰਬਾਲੇ ਕੈਂਟ ਦੇ ਕੋਲ ਦੁੱਧ ਪਾਉਂਦੇ ਆ। ਉਹ ਬੰਦੇ ਆਪਣੀ ਵੀਡੀਓ ਦੇਖ ਕੇ ਵਿਸ਼ਵਾਸ ਕਰਕੇ ਆਏ। ਉਹ ਕਹਿੰਦੇ, ਯਾਰ ਸਾਨੂੰ ਹਰਿਆਣੇ ਦੇ ਵਿੱਚ ਵੀ ਨਾ ਬੰਦੇ ਵਿਸ਼ਵਾਸ ਨਾਲ ਨਹੀਂ ਝੋਟੀਆਂ ਦਿੰਦੇ। ਮੈਂ ਜਿਵੇਂ ਕਹਿਣਾ ਹੁੰਨਾ ਵੀ ਸਾਨੂੰ ਵੀ ਉੱਥੇ ਕੋਈ ਬਖਸ਼ਦਾ ਨਹੀਂ, ਸਭ ਠੱਗਣ ਨੂੰ ਫਿਰਦੇ ਹੁੰਦੇ ਆ। ਅਸੀਂ ਆਪਦੇ ਦਿਮਾਗ ਤੇ ਚੁਸਤ ਚਲਾਕੀ ਨਾਲ ਪਸ਼ੂ ਦੇਖ ਕੇ ਇੱਥੇ ਲਿਆ ਕੇ 2-3 ਦਿਨ ਪਾਸ ਕਰਕੇ ਫਿਰ ਤੁਹਾਨੂੰ ਆਪਦੇ ਕੋਲੋਂ ਗਾਰੰਟੀ ਦਿੰਨੇ ਆ। ਸਾਨੂੰ ਗਾਂਹ ਤੋਂ ਕੋਈ ਗਾਰੰਟੀ ਨਹੀਂ ਮਿਲਦੀ। ਮਾਣ ਵਾਲੀ ਗੱਲ ਇਹ ਬਣੀ ਵੀ ਦੇਖੋ, ਖੁਦ ਹਰਿਆਣੇ ਦੇ ਬੰਦੇ ਆਪਣੇ Punjab ਤੇ ਵਿਸ਼ਵਾਸ ਕਰਦੇ ਆ ਵੀ ਜਿਹੜੇ ਕਿ ਉੱਥੋਂ ਲੈ ਕੇ ਆਉਂਦੇ ਆ, ਖੁਦ ਹਰਿਆਣੇ ਚੋਂ ਲੈ ਕੇ ਆਉਂਦੇ ਆ ਆਪਾਂ ਮੱਝਾਂ। ਇਹ ਇੱਕ ਇਮਾਨਦਾਰੀ ਦੀ ਮਿਸਾਲ ਆ। ਜੇ ਅਸੀਂ ਸੱਚ ਬੋਲਦੇ ਆ, ਇਮਾਨਦਾਰੀ ਨਾਲ ਚੱਲਦੇ ਆ, ਲੋਕ ਵਿਸ਼ਵਾਸ ਕਰਦੇ ਆ। ਜੇ ਆਪਾਂ ਕਹੀਏ ਵੀ Punjab ਦੇ ਲੋਕ ਸਾਡੇ ਤੇ ਵਿਸ਼ਵਾਸ ਕਰਦੇ ਆ, ਉਹ ਵੀ ਤਾਂ ਕਰਨਗੇ ਜੇ ਅਸੀਂ ਸਹੀ ਚੱਲਾਂਗੇ। ਦੁਨੀਆ ਕੋਈ ਅਣਜਾਣ ਨਹੀਂ ਹੈਗਾ, ਅੱਜ ਕੱਲ੍ਹ ਹਰੇਕ ਸਿਆਣਾ। ਮੈਂ ਕਹਿੰਦਾ ਵੀ ਮਾਣ ਵਾਲੀ ਗੱਲ ਆ ਵੀ ਹਰਿਆਣੇ ਵਾਲਿਆਂ ਨੇ ਵਿਸ਼ਵਾਸ ਕੀਤਾ ਕਰਿਆ ਤਾਂ ਜੇ ਆਪਾਂ ਸੱਚਾਈ ਨਾਲ ਚੱਲੇ ਆ। ਸੱਚਾਈ ਦੀ ਹਮੇਸ਼ਾ ਜਿਹੜੀ ਆ ਜਿੱਤ ਹੁੰਦੀ ਆ। ਬਾਕੀ ਦੇਖੋ, ਇਹ ਕਰਮਾਂ ਵਾਲੀਆਂ ਬੰਦੇ ਨੂੰ ਤਾਰ ਦਿੰਦੀਆਂ ਨੇ। ਅਸੀਂ ਇਹਨਾਂ ਦਾ ਚਾਹੇ ਵਪਾਰ ਦਾ ਕੰਮ ਆ, ਪਰ ਇਹ ਇੱਕ ਅਸੀਂ NGO ਦੇ ਤੌਰ ਤੇ ਚੱਲਦੇ ਆ, ਵਪਾਰ ਵਾਲਾ ਚੀਜ਼ ਸੋਚ ਕੇ ਨਹੀਂ ਚੱਲੇ। ਇਹ ਚੀਜ਼ ਦੀ ਹੁਣ ਜ਼ਿਆਦਾ ਲੋੜ ਆ, ਕਿਉਂਕਿ ਬਾਹਰ ਦੇ ਚੱਕਰ ਤੋਂ ਬਾਅਦ ਇੱਧਰ ਨੂੰ ਬਹੁਤ ਲੋਕ ਜੁੜ ਗਏ ਤਕਰੀਬਨ। ਚਲੋ ਹੁਣ ਤਾਂ ਅੰਬਾਲੇ ਵਾਲੇ ਭਰਾ ਵੀ ਆ ਕੇ ਆਪਣੇ ਨਾਲ ਪਸ਼ੂ ਲੈਣ ਲੱਗ ਗਏ, ਤਾਂ ਆਪਾਂ ਦੇਖਾਂਗੇ ਕੋਈ ਨਾ ਕੋਈ ਜ਼ਿਆਦਾ ਪਸ਼ੂ ਲਿਆ ਕੇ ਜਾਂ ਕੋਈ ਤਰੀਕਾ ਕਰਾਂਗੇ। ਹਜੇ ਤੱਕ ਤਾਂ ਚੱਲੀ ਜਾ ਰਿਹਾ, ਅੱਗੇ ਜਾ ਕੇ ਜੇ ਸ਼ਾਰਟੇਜ ਪਈ ਤਾਂ ਆਪਾਂ ਦੇਖਾਂਗੇ ਕਿਵੇਂ ਪੂਰਤੀ ਕਰਨੀ ਆ। ਤੇ ਬਾਕੀ ਪਹਿਲੀ ਵਾਰ ਆਏ ਹੋ ਜੇ ਚੈਨਲ ਤੇ ਤਾਂ ਫੋਲੋ ਕਰ ਲਿਓ, ਤੁਹਾਡੇ ਕੋਲ ਨਾਲ ਦੀ ਨਾਲ ਅਪਡੇਟ ਆਈ ਚੱਲੂਗੀ। ਹੁਣ ਅਸੀਂ ਅੱਜ ਜਾਵਾਂਗੇ, ਫਿਰ ਇੱਕ ਦੋ ਦਿਨ ਬਾਅਦ ਵਾਪਸ ਆਵਾਂਗੇ। ਮੈਂ ਤਰੀਕ ਕਲੀਅਰ ਕਰ ਦੂੰਗਾ ਕਦੋਂ ਅਸੀਂ ਤੁਰਦੇ ਆ, ਮੈਂ ਵੀਡੀਓ ਪਾਉਂਗਾ। ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।